ਭਾਰਤ ਸਰਕਾਰ ਦੇ ਸੁਨੇਹੇ ਨੇ ਸਿੱਖਾਂ ਦੀਆਂ ਭਾਵਨਾਵਾਂ ਆਹਤ ਕੀਤੀਆਂ ਨੇ। ਇਹ ਕਹਿਣਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ। ਅਜਿਹਾ ਇਸ ਲਈ ਕਿਉਂਕਿ ਕੇਂਦਰ ਸਰਕਾਰ ਨੇ ਸਿੱਖ ਜਥੇ ਨੂੰ Pakistan ਜਾਣ ਤੋਂ ਰੋਕ ਦਿੱਤਾ ਹੈ। ਪੰਜ ਸੌ ਪੰਜ ਸ਼ਰਧਾਲੂਆਂ ਦੇ ਜਥੇ ਨੇ Sgpc ਵੱਲੋਂ ਸ਼ਤਾਬਦੀ ਸਮਾਗਮ ਮਨਾਉਣ ਦੇ ਲਈ ਅਠਾਰਾਂ ਫਰਵਰੀ ਬੁੱਧਵਾਰ ਨੂੰ ਰਵਾਨਾ ਹੋਣਾ ਸੀ, ਪਰ ਕਰੋਨਾ ਅਤੇ ਸੁਰੱਖਿਆ ਕਾਰਨਾਂ ਕਰਕੇ ਰੋਕ ਲਾ ਦਿੱਤੀ ਗਈ ਹੈ। ਪਰ ਇਸ ਤਰ੍ਹਾਂ ਦੇ ਨਾਲ ਐਨ ਮੌਕੇ ਤੇ ਇਸ ਪਾਬੰਦੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ Sgpc ਦੀ ਪ੍ਰਧਾਨ Bibi Jagir Kaur ਨੇ ਸਖਤ ਇਤਰਾਜ਼ ਜਤਾਇਆ।
ਐਨ ਮੌਕੇ ਦੇ ਉੱਤੇ ਭਾਰਤ ਸਰਕਾਰ ਨੇ ਜਥੇ ਨੂੰ ਇਜਾਜ਼ਤ ਨਾ ਦੇ ਕੇ ਬਹੁਤ ਹੀ ਗਲਤ ਕੰਮ ਕੀਤਾ। ਮੈਂ ਸਮਝਦਾ ਕਿ ਕੇਂਦਰ ਸਰਕਾਰ ਦਾ, ਕੇਂਦਰ ਦੀ ਬੀਜੇਪੀ ਸਰਕਾਰ ਦਾ ਇਹ ਸਿੱਖਾਂ ਦੀ ਆਸਥਾ ਦੇ ਉੱਤੇ ਇੱਕ ਕਿਸਮ ਦਾ ਹਮਲਾ ਹੈ। ਔਰ ਮੈਨੂੰ ਕੋਈ ਹੈਰਾਨਗੀ ਵੀ ਨਹੀਂ ਹੈ, ਕਿਉਂਕਿ ਧਾਰਮਿਕ ਯਾਤਰਾ ਦੇ ਉੱਤੇ ਪਾਬੰਦੀਆਂ ਜਿਹੜੀਆਂ ਉਹ ਮੁਗਲ ਦੌਰ ਦੇ ਵਿੱਚ ਵੀ ਲੱਗਦੀਆਂ ਰਹੀਆਂ। ਫਰਕ ਸਿਰਫ ਇੰਨਾ ਹੈ ਕਿ ਉਸ ਦੌਰ ਦੇ ਵਿੱਚ ਹਿੰਦੂਆਂ ਨੂੰ ਯਾਤਰਾ ਕਰਨ ਤੋਂ ਰੋਕਿਆ ਜਾਂਦਾ ਸੀ ਤੇ ਅੱਜ ਇਸ ਆਜ਼ਾਦ ਭਾਰਤ ਦੇ ਵਿੱਚ ਸਿੱਖਾਂ ਨੂੰ ਜਿਹੜਾ ਹੈ ਆਪਣੇ ਬਹੁਤ ਹੀ ਪਾਵਨ ਪਵਿੱਤਰ ਅਸਥਾਨ ਸ੍ਰੀ ਨਨਕਾਣਾ ਸਾਹਿਬ ਤੇ ਜਾਣ ਤੋਂ ਜਿਹੜਾ ਉਹ ਰੋਕਿਆ ਗਿਆ ਇੱਕ ਕਿਸਮ ਦਾ। ਔਰ ਬਹਾਨਾ ਵੀ ਜਿਹੜਾ ਹੈ ਉਹ ਬੇਤੁਕਾ ਬਣਾਇਆ ਗਿਆ, ਕਿਉਂਕਿ ਨਵੰਬਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜਥਾ ਜਿਹੜਾ ਹੈ ਉਹ ਸ੍ਰੀ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਮਨਾ ਕੇ ਆਇਆ। ਇਸ ਲਈ ਅੱਜ ਦੀ ਜਿਹੜੀ ਭਾਰਤ ਸਰਕਾਰ ਦੀ ਇਹ ਕਾਰਵਾਈ ਹੈ, ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਮੈਂ ਇੱਕ ਵਾਰੀ ਫੇਰ ਕਹਿਣਾ ਚਾਹਾਂਗਾ ਕਿ ਅੱਜ ਕੇਂਦਰ ਸਰਕਾਰ ਨੇ ਸਿੱਖਾਂ ਦੀ ਆਸਥਾ ਦੇ ਉੱਤੇ ਹਮਲਾ ਕੀਤਾ ਹੈ।
ਸਾਢੇ ਛੇ ਵਜੇ ਸਾਨੂੰ ਜੀ ਆ ਈਮੇਲ ਮਿਲ ਗਈ, ਸਾਢੇ ਛੇ ਵਜੇ ਇਸ ਵੇਲੇ। ਔਰ ਜਦੋਂ ਈਮੇਲ ਮਿਲੀ ਹੈ, ਸੱਚੀ ਜਾਣਿਓ ਮੇਰਾ ਤੇ ਦਿਲ ਹੀ ਕੰਬ ਗਿਆ, ਮੈਂ ਤੇ ਹਿੱਲ ਹੀ ਗਈ ਵੀ ਆ ਬਣਿਆ ਕੀ ਹੈ, ਵੀ ਇੰਨਾ ਪ੍ਰਬੰਧ ਕਰਕੇ, ਇੰਨਾ ਸਾਰਾ ਕੁਝ ਕਰਕੇ, ਇੰਨੀ ਸ਼ਰਧਾ ਦਾ ਅੱਜ ਸਾਡੀ ਤੇ ਹਿਸਾਬ ਦੇ ਨਾਲ ਆਸਥਾ ਦਾ ਕਤਲ ਹੋ ਗਿਆ।
ਕੀ ਲਿਖਿਆ ਕੀ ਸੀ ਈਮੇਲ 'ਚ ਜਵਾਬ ਦੇ ਉਹਨਾਂ ਨੇ?
ਲਿਖਿਆ ਜੀ ਕਿ ਉੱਥੇ ਸਿਕਿਉਰਿਟੀ ਤੇ ਸੇਫਟੀ ਦਾ ਖਤਰਾ। ਜੇ ਥ੍ਰੈਟ ਸੀ ਜਾਂ ਸਿਕਿਉਰਿਟੀ ਦਾ ਖਤਰਾ ਸੀ ਤੇ ਭਾਰਤ ਸਰਕਾਰ ਨੂੰ ਪਹਿਲਾਂ ਦੱਸਣਾ ਚਾਹੀਦਾ ਸੀ, ਸਾਨੂੰ ਪਹਿਲਾਂ ਦੱਸ ਦਿੰਦੇ, ਨਾ ਵੀਜ਼ੇ ਲੱਗਣ ਦਿੰਦੇ, ਵੀ ਕਹਿੰਦੇ ਵੀ ਉੱਥੇ ਖਤਰਾ ਹੋਵੇ ਤੇ ਵੀਜ਼ਾ ਨਹੀਂ ਲੱਗਣਾ। ਇਹਨਾਂ ਦੀ ਹੋਮ ਮਿਨਿਸਟਰੀ ਰਾਹੀਂ ਸਾਰੀ ਕੁਝ ਹੋਇਆ, ਇਨਕੁਆਰੀ ਹੋਈ ਹੈ, ਇਨਕੁਆਰੀ ਤੇ ਸਾਡੀ ਸਰਕਾਰ ਨੇ ਕਰਾਈ ਹੈ ਨਾ ਸਾਰੀ। ਸੋ ਥਰੂ ਪ੍ਰੋਪਰ ਚੈਨਲ ਇਨਕੁਆਰੀ ਹੋਈ ਹੈ। ਜੇ ਖਤਰੇ ਸੀ ਜਾਂ ਕੋਵਿਡ ਉੱਨੀ ਦੀ ਗੱਲ ਕੀਤੀ ਹੈ ਵੀ ਇੱਥੇ ਮਿਲੀਅਨ ਲੋਕ, ਹਾਂ ਮਿਲੀਅਨ ਇੱਥੇ ਇਫੈਕਟ ਹੋਏ ਹੈ, ਦਸ ਹਜ਼ਾਰ ਮਰ ਗਏ ਹੈ ਤੇ ਇੱਥੇ ਖਤਰਾ। ਜੇ ਕੋਵਿਡ ਉੱਨੀ ਤੇ ਨਵੰਬਰ ਵਿੱਚ ਵੀ ਸੀਗਾ, ਉਦੋਂ ਵੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਉਤਸਵ ਦੇ ਜਥਾ ਜਾ ਕੇ ਆਇਆ। ਤੇ ਹੁਣ ਚਿੰਤਾ ਇਸ ਗੱਲ ਦੀ ਹੈ ਕਿ ਏਡਾ ਵੱਡਾ ਸਿੱਖਾਂ ਦੇ ਭਾਵਨਾ ਦਾ ਖਿਲਵਾੜ ਹੋਇਆ, ਇੰਨਾ ਕਤਲ ਹੋਇਆ, ਸਾਡਾ ਤੇ ਹਿਸਾਬ ਦੇ ਨਾਲ ਸ਼ਰਧਾ ਜੋ ਬਣੀ ਸੀ ਅੱਜ ਚਕਨਾਚੂਰ ਹੋ ਕੇ ਸਾਡਾ ਮਨ ਰਹਿ ਗਿਆ।
ਨਨਕਾਣਾ ਸਾਹਿਬ ਜਾਣ ਵਾਲੇ ਇਸ ਜਥੇ ਨੇ ਵਾਹਗਾ ਸਰਹੱਦ ਜ਼ਰੀਏ Pakistan 'ਚ ਪੰਜ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰਨੇ ਸਨ, ਪਰ ਅਟਾਰੀ ਵਾਹਗਾ ਬਾਰਡਰ ਕੋਵਿਡ ਉੱਨੀ ਦੇ ਕਰਕੇ ਪਿਛਲੇ ਸਾਲ ਮਾਰਚ ਤੋਂ ਹੀ ਬੰਦ ਕੀਤਾ ਗਿਆ ਅਤੇ ਅਜੇ ਤੱਕ ਖੋਲ੍ਹਿਆ ਨਹੀਂ ਗਿਆ। ਪਰ ਕਿਸਾਨ ਅੰਦੋਲਨ ਦੇ ਦਰਮਿਆਨ ਸੰਗਤ ਨੂੰ Pakistan ਧਾਰਮਿਕ ਯਾਤਰਾ ਤੇ ਨਾ ਜਾਣ ਕਰਕੇ Punjab 'ਚ ਸਿਆਸੀ ਸਫਾਂ 'ਚ ਪਾਰਾ ਗਰਮਾਉਣਾ ਲਾਜ਼ਮੀ ਹੋਏਗਾ।